ਵਜਨ ਹੋ ਕੁਆਂਟਲਾ ਪਰ ਇਹ ਚਿਮਟਾ ਵੇਖ ਵੀ ਲਿਆ, ਕੀ ਕਰ ਲੂੰਗੀ ਚਿਮਟੇ ਨਾਲ?
ਆ ਵੇਖ ਲੈ ਕੀ ਆ।
ਮੈਨੂੰ ਕੋਈ ਡਰ ਨਹੀਂ, ਮੈਂ ਦੂਰੀ ਤੇ ਬੈਠਾ ਅੱਜ।
ਹਾਂ, ਤੇ ਦੂਰੀ ਤੇ ਜਦੋਂ ਵੱਜਣ ਲੱਗਾ ਉਦੋਂ ਦੂਰੀ ਤੇ ਹੀ ਵੱਜ ਜਾਂਦਾ ਹੁੰਦਾ।
25 25 50 ਕੋਈ ਨਿੱਕਾ ਜਿਹਾ ਜਾਨਵਰ ਵਿਖਾ। ਨਿੱਕ ਵਾਕਈ ਏਡੀ ਕਾ ਤੂੰ, ਏਡੀ ਕਾ ਤੂੰ, ਏਡੀ। ਹਾਂ, ਤੇਰੇ ਮੂੰਹ ਤੇ ਮਾਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵੇ ਮੰਮਾ ਤੇ ਧੀ ਦੋਵੇਂ ਫਿਰਦੀਆਂ ਨੇ ਇੱਕੋ ਜਿਹੇ ਠੁਮਕੋ ਹੀ। ਸਾਹਮਣੇ ਹਰਜੀਤ ਕੌਰ ਸਾਹਮਣੇ ਰੋਟੀ ਤੇ ਰੋਟੀ ਸੱਟੀ ਜਾਂਦੀ ਆ।
ਤਵਾ ਕਾਲ ਕਿਉਂ ਰੱਖਿਆ?
ਵਾਹ ਜੀ ਵਾਹ, ਆਹ ਕੀ ਚੱਕਰ?
ਤੰਦੂਰ ਦੇ ਕੋਲੇ ਤਵਾ ਰੱਖ ਕੇ।
ਤਵਾ ਕਾਹਤੋਂ ਰੱਖੀ ਬੈਠੀ ਐ?
ਤਵਾ ਜਿਹੜਾ ਕੋਈ ਤੰਦੂਰ ਦੀ ਨਹੀਂ ਖਾਂਦਾ, ਉਹਦੇ ਲਈ ਤਵੇ ਤੇ ਲਾਈਆਂ ਸੀ।
ਕੋਈ ਤਵੇ ਦੀਆਂ ਨਹੀਂ ਲਾਈਆਂ ਤੁਸੀਂ।
ਤੇ ਜੇ ਮੈਂ ਰੋਟੀਆਂ ਤੈਨੂੰ ਸਬੂਤ ਵਿਖਾ ਦਾਂ, ਆ ਕੀ ਆ?
ਆ ਵੇ ਲਾਈ
ਰਾਤ ਦੀਆਂ ਰੋਟੀਆਂ ਤਾਂ
ਤਵੇ ਆ।
ਰਾਤ ਦੀਆਂ ਰੋਟੀਆਂ ਹੈ ਹੀ ਨਹੀਂ ਵਿੱਚ ਕੋਈ, ਰਾਤ ਦੀ ਰੋਟੀ ਇੱਕ ਵੀ ਵਿਖਾ ਦੇ।
ਨਹੀਂ, ਇਹ ਤਾਂ
ਰਾਤ ਨੂੰ ਭੁੱਖੇ ਮਾਰਿਆ, ਮਤਲਬ ਰੋਟੀ ਘਰੇ ਨਹੀਂ ਪਕਾਈ
ਹਾਂ, ਭੁੱਖੇ ਹੀ ਮਾਰੇ ਸਾਰੇ।
ਹੈਂ?
ਮੈਂ ਕਿਹਾ ਇੱਕ ਦਿਨ ਦਾ ਵਰਤ ਵੀ ਚਾਹੀਦਾ, ਐਵੇਂ ਫਿੱਟਦੇ ਜਾਂਦੇ ਆ।
ਕਿਵੇਂ ਵੇ ਫਿੱਟ ਤਾਂ ਕੌਣ ਜਾਂਦਾ ਆ? ਛੱਜ ਤਾਂ ਬੋਲੇ ਛੱਡ ਨਹੀਂ ਫੁੱਟਦੇ ਨੇ।
ਸਾਰੇ ਹੀ ਫੁੱਟਦੇ ਨੇ, ਸਾਰੇ ਹੀ ਫਿੱਟਦੇ ਨੇ।
ਕੌਣ ਆ? ਵਜਨ ਵੇਖ ਆਦਾ, ਕੰਡੇ ਫੇਲ ਕਰਨ ਵਾਲੀ ਮਸ਼ੀਨ ਆ ਤੂੰ।
ਹਾਂ, ਮੈਂ ਆਪਦਾ ਵਜਨ ਤਾਂ ਵੇਖਿਆ ਹੀ ਵੇਖਿਆ, ਮੇਰੀ ਤਾਂ ਉਮਰ ਦੇ ਹਿਸਾਬ ਨਾਲ ਤੇ ਆਪ ਵੇਖ ਢਿੱਡ ਆਪਦਾ।
ਉਮਰ ਦੇ ਹਿਸਾਬ ਨਾਲ ਇੰਨਾ ਵਜਨ ਹੋ ਕੁਆਂਟਲਾ ਪਰ ਇਹ ਚਿਮਟਾ ਵੇਖ ਵੀ ਲਿਆ, ਕੀ ਕਰ ਲੂੰਗੀ ਚਿਮਟੇ ਨਾਲ?
ਆਹ ਵੇਖ ਲੈ ਕੀ ਆ।
ਮੈਨੂੰ ਕੋਈ ਡਰ ਨਹੀਂ, ਮੈਂ ਦੂਰੀ ਤੇ ਬੈਠਾ ਅੱਜ।
ਹਾਂ, ਤੇ ਦੂਰੀ ਤੇ ਜਦੋਂ ਵੱਜਣ ਲੱਗਾ ਉਦੋਂ ਦੂਰੀ ਤੇ ਹੀ ਵੱਜ ਜਾਂਦਾ ਹੁੰਦਾ।
ਦੂਰੀ ਤੇ ਵੱਜਿਆ ਤੇ ਉਹ ਵੀ ਦਫਾ 302 ਵੀ ਲੱਗ ਜਾਂਦੀ ਆ।
ਤੇ ਕੋਈ ਨਹੀਂ, 307 ਲੱਗ ਜਾਵੇ ਭਾਵੇਂ।
ਕਤਲ ਦੇ ਅਟੈਕ 'ਚ ਇਹ ਸਿੱਧਾ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਹੈ ਮੈਨੂੰ। ਤੁਸੀਂ ਦੇਖ ਸਕਦੇ ਆ ਹਰਜੀਤ ਕੌਰ ਜਾਣੀ ਕਿ ਕੈਨੇਡਾ ਦੀ ਪੁਲਿਸ ਵਾਂਗੂ 911 ਤੇ ਡਾਇਲ ਕਰਤਾ ਨਾ, ਸਾਰਾ ਟੱਬਰ ਪੈਰਾਂ ਸਮੇਤ ਚੱਕ ਕੇ ਲੈ ਜੂ।
ਤੇ ਰੱਖ ਚੱਕ ਲਵੇ।
ਚੱਲ ਕੈਨੇਡਾ ਪਹਿਲਾਂ।
ਨਾ ਅਸੀਂ ਕੈਨੇਡਾ 'ਚ ਬੈਠੇ ਆ, ਨਾ ਅਸੀਂ 199 ਨੰਬਰ ਕਰੀਏ।
ਉਹ ਗੱਲਾਂ ਕਿਹੜੀਆਂ ਕਰਦੀ ਐ, ਵੇਖੀ ਤੂੰ ਜਦੋਂ ਗਏ ਨਾ ਫੂਕਾ ਮਾਰਦੀ।
ਤੂੰ ਕਿਹੜੀਆਂ ਗੱਲਾਂ ਕਰਦਾ ਮੇਰੇ ਨਾਲ ਜਿੱਦਾਂ ਵਾ?
ਤੁਹਾਨੂੰ ਰੋਟੀ ਕੌਣ ਬਣਾ ਕੇ ਦਊ?
ਮੇਰੇ ਨਾਲ ਨਾ ਜਿੱਦਿਆ ਕਰ। ਨਹੀਂ, ਤੂੰ ਰੱਖ ਕੇ ਤੇ ਵੇਖ ਇੱਕ ਨਾ।
ਮੰਮੀ ਮੈਨੂੰ ਵੇਖ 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 ਵੇਖ, ਚਾਰਾਂ ਭਰਾਵਾਂ ਦੀ ਵਿਗੜੀ ਹੋਈ ਭੈਣ। ਇਹਦੀ ਤੁਸੀਂ ਕਿਤੇ ਭੈਣ ਵੇਖ ਲਓ, ਲੈ ਡਾਂਗ ਤੇ ਕੱਪੜੇ ਟੰਗੇ ਹੁੰਦੇ ਆ, ਤੇ ਇਹ ਦੇਖ ਲਓ ਜਿੱਦਾਂ ਚਾਰ ਪੰਜ ਸ਼ੇਰ ਖਾ ਗਈ ਹੁੰਦੀ ਆ। ਚਿਕਨ ਨੂੰ ਪੈਂਦੀ ਉੱਡ ਕੇ।
ਤੂੰ ਤਾਂ ਮੇਰੇ ਲਈ ਰੋਜ਼ ਬੱਕਰਾ ਵੱਢ ਕੇ ਧਰ ਦੇ।
ਮੈਂ ਚਿਕਨ ਦੀ ਗੱਲ ਕੀਤੀ, ਮਟਨ ਦੀ ਗੱਲ ਹੀ ਨਹੀਂ ਕੀਤੀ। ਤੂੰ ਮਟਨ ਦੀ ਡਿਮਾਂਡ ਰੱਖਤੀ ਨਾ ਹੁਣ।
ਨਾਨੀ, ਤੁਹਾਡਾ ਫੋਨ ਕਿੱਥੇ ਚਾਰਜ ਲਾਵਾਂ?
ਬਸ ਇਹ ਡਿਮਾਂਡਾਂ ਦਿਨੋਂ ਦਿਨ ਵੱਧਦੀਆਂ ਜਾਂਦੀਆਂ। ਲਾਓ ਬਈ, ਪੈ ਗਈ ਦੁੱਧ ਦੇ ਪਤੀਲੇ ਨੂੰ। ਪਿੱਤਲ ਲਿਆਓ ਸਾਰੇ ਪਿੱਤਲ ਦੇ ਭਾਂਡਿਆਂ 'ਚ ਮੈਂ ਤਾਂ ਲਾਈਕ ਕਰਦਾ। ਉਹ ਚੱਕ, ਉਹ ਤੁਹਾਡਾ ਭਲਾ ਹੋਵੇ। ਹੁਣ ਆ ਗਈ ਆ। ਆਹ ਵੇਖ ਲਓ ਇਹਦੇ ਕੰਮ।
ਇਹ ਰੱਖਣਾ ਔਖਾ ਹੈ।
ਹੁਣ ਵੇਖਿਆ, ਅਕਲ ਨਹੀਂ ਹੈਗੀ, ਜਦੋਂ ਕਦੇ ਕੰਮ ਕੀਤਾ ਹੀ ਨਹੀਂ, ਡੱਕਾ ਤੋੜਿਆ ਹੀ ਨਹੀਂ।
ਨਹੀਂ, ਉੱਤੋਂ ਫੜ ਕੇ ਨਾ, ਉੱਤੋਂ ਫੜ ਕੇ ਵਿੱਚ ਰੱਖ। ਨਿਕਲ ਆਊਗਾ, ਤੰਦੂਰ ਠੰਡਾ ਹੋ ਜਾਣਾ ਉਦੋਂ ਤਾਂ। ਇੱਥੋਂ ਉੱਤੋਂ ਰੱਖ ਕੇ ਨਾ, ਨਾਲ ਬਾਂਹ ਨਾ ਲਾ ਲਈ।
25 25 50 ਕੋਈ ਨਿੱਕਾ ਜਿਹਾ ਜਾਨਵਰ ਵਿਖਾ। ਨਿੱਕ ਵਾਕਈ ਏਡੀ ਕਾ ਤੂੰ, ਏਡੀ ਕਾ ਤੂੰ, ਏਡੀ ਕੀ ਆ, ਨਿੱਕੀ ਨਿੱਕੀ ਜੀ।
ਮੂੰਹ ਵੇਖ ਲਵੇੜਿਆ ਜਿਵੇਂ ਇਹਨੇ। ਮੇਕਅਪ ਕਰਕੇ ਆਈ ਨੀ? ਹਾਂ। ਤੇਰੇ ਮੂੰਹ ਤੇ ਮਾਰਤੇ।
ਇਹਨੇ ਮੇਰਾ ਸਿਰ ਲਬੇੜਿਆ ਪਹਿਲਾਂ ਆਟੇ ਨਾਲ।
ਤੇਰਾ ਸਿਰ ਲਵੇੜਿਆ ਤਾਂ ਤੂੰ ਇਹਦਾ ਮੂੰਹ ਲਵੇੜਿਆ?
ਹਾਂ।
ਮਟਲ ਦਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।